Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਿਮਾਚਲ ਤੋਂ ਇੱਕ ਵੱਡੀ ਖਬਰ, ਖਾਸ ਖਬਰ ਲੈ ਕੇ ਤੁਹਾਡੇ ਨਾਲ ਜੁੜ ਰਹੇ ਹਾਂ। ਅ, ਜੇਕਰ ਤੁਸੀਂ ਘੁੰਮਣ ਫਿਰਨ ਦੇ ਸ਼ੌਕੀਨ ਹੋ, ਸੈਲਾਨੀ ਹੋ, ਤਾਂ ਤੁਹਾਡੇ ਲਈ ਇਹ ਖਬਰ ਹੈ ਬੇਹੱਦ ਖਾਸ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਰੋਹਤਾਂਗ ਪਾਸ ਹੈ ਜੋ ਸੈਲਾਨੀਆਂ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਸ਼ੁੱਕਰਵਾਰ ਨੂੰ ਇਹ ਰੋਹਤਾਂਗ ਪਾਸ ਹੈ ਜੋ ਸੈਲਾਨੀਆਂ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਸੋ ਗਰਮੀਆਂ ਦੇ ਦਿਨ ਨੇ, ਗਰਮੀਆਂ ਦੀ ਛੁੱਟੀਆਂ ਨੇ, ਅਕਸਰ ਲੋਕ ਹੈ ਜੋ ਗਰਮੀ ਤੋਂ ਰਾਹਤ ਪਾਉਣ ਦੇ ਲਈ ਅ, ਹਿਮਾਲਿਆ ਦੀ ਇਹ ਪਹਾੜੀਆਂ ਦੀ ਰੇਂਜ ਹੈ ਜੋ ਕਿ ਭਾਰਤ ਦੇ ਵਿੱਚ ਵੱਖ-ਵੱਖ ਹਿੱਲ ਸਟੇਸ਼ਨਸ ਸਥਿਤ ਨੇ, ਉਹਨਾਂ ਦੇ ਵਿੱਚ ਜਾਂਦੇ ਨੇ ਅਤੇ ਗਰਮੀ ਤੋਂ ਰਾਹਤ ਪਾਉਣ ਦੇ ਲਈ ਜੋ ਇਹਨਾਂ ਜਗ੍ਹਾਵਾਂ ਤੇ ਘੁੰਮਦੇ ਫਿਰਦੇ ਨੇ ਅਤੇ ਆਪਣਾ ਸਮਾਂ ਬਿਤਾਉਂਦੇ ਨੇ। ਸੋ ਅ, ਜੋ ਪਰਯਟਕ ਨੇ, ਸੈਲਾਨੀ ਨੇ, ਉਹਨਾਂ ਦੀ ਬੇਹੱਦ ਖਾਸ ਪਸੰਦ ਅ, ਜੋ ਕਿ ਅ, ਜ਼ਿਆਦਾਤਰ ਸੈਲਾਨੀ ਇਸ ਜਗ੍ਹਾ ਤੇ ਜਾਣਾ ਬੇਹੱਦ ਪਸੰਦ ਕਰਦੇ ਨੇ, ਰੋਹਤਾਂਗ ਪਾਸ। ਅ, ਸੋ ਉਹ ਸੈਲਾਨੀਆਂ ਦੇ ਲਈ ਖੁੱਲ੍ਹ ਚੁੱਕਿਆ ਹੋਇਆ, ਇੱਕ ਖੁਸ਼ਖਬਰੀ ਹੈ ਜੋ ਕਿ ਤੁਹਾਡੇ ਨਾਲ ਲੈ ਕੇ ਇਸ ਵਕਤ ਜੁੜ ਰਹੇ ਹਾਂ। ਸੋ ਇਹ ਅ, ਜੋ ਜਾਣਕਾਰੀ ਹੈ ਜੋ ਸਾਂਝੀ ਕੀਤੀ ਗਈ ਹੈ ਕੁੱਲੂ ਦੇ ਅ, ਜੋ ਡਿਪਟੀ ਕਮਿਸ਼ਨਰ ਤੌਰ ਐਸ ਰਿਸ਼ੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਸੋ ਇਸ ਜਾਣਕਾਰੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਅ, ਜੋ ਐਨਜੀਟੀ ਦੇ ਵੱਲੋਂ ਅ, ਜੋ ਪਾਸ ਨੇ ਉਸ ਦੇ ਤਹਿਤ ਇਹ ਵੰਡੇ ਜਾ ਰਹੇ ਨੇ। ਅ, ਜੋ ਰੋਹਤਾਂਗ ਪਾਸ ਹੈ, ਦੱਸਦੇ ਕਿ ਜੋ ਸਮੁੰਦਰ ਤਲ ਤੋਂ ਤੇਰਾਂ ਹਜ਼ਾਰ ਪੰਜ ਦੀ ਮੀਟਰ ਉਚਾਈ ਤੇ ਸਥਿਤ ਹੈ। ਅ, ਸੋ ਇਸ ਜਗ੍ਹਾ ਤੇ ਬੇਹੱਦ ਖਾਸ ਨਜ਼ਾਰੇ ਹੁੰਦੇ ਨੇ, ਅ, ਦੇਖਣ ਦੇ ਵਿੱਚ ਸੁੰਦਰ ਹੈ ਤੇ ਇਸ ਦੀ ਯਾਤਰਾ ਦੀ ਪਲੈਨਿੰਗ ਅਕਸਰ ਲੋਕ ਕਰਦੇ ਰਹਿੰਦੇ ਨੇ। ਅ, ਸੋ ਹੁਣ ਤੁਸੀਂ ਪਲੈਨਿੰਗ ਹੈ ਜੋ ਕਰ ਸਕਦੇ ਹੋ, ਕਿਉਂਕਿ ਅ, ਜੋ ਰੋਹਤਾਂਗ ਪਾਸ ਹੈ ਖੋਲ ਦਿੱਤਾ ਗਿਆ ਹੈ ਸੈਲਾਨੀਆਂ ਦੇ ਲਈ ਅਤੇ ਇਸ ਦੇ ਨਾਲ ਨਾਲ ਅ, ਜੋ ਇੱਕ ਖਾਸ ਅਪੀਲ ਹੈ ਜੋ ਸੈਲਾਨੀਆਂ ਤੋਂ ਕੀਤੀ ਗਈ ਹੈ, ਲੋਕਾਂ ਤੋਂ ਕੀਤੀ ਗਈ ਹੈ ਅ, ਕਿ ਇਸ ਜਗ੍ਹਾ ਦੇ ਵਿੱਚ ਰੱਖ ਰਖਾਵ ਦੇ ਵਿੱਚ ਅ, ਜੋ ਸੈਲਾਨੀ ਨੇ ਆਪਣਾ ਯੋਗਦਾਨ ਦੇਣ, ਜਗ੍ਹਾ ਜਗ੍ਹਾ ਕੂੜਾ ਕਰਕਟ ਅਤੇ ਸਿੰਗਲ ਯੂਜ਼ ਪਲਾਸਟਿਕ ਜੋ ਕਿ ਨਾ ਫੇਂਕਣ, ਅ, ਕਿਉਂਕਿ ਇਹੋ ਜਿਹੀਆਂ ਜਗ੍ਹਾ ਤੇ ਕੁਦਰਤੀ ਨਜ਼ਾਰੇ ਦੇਖਣ ਲੋਕ ਆਉਂਦੇ ਨੇ ਔਰ ਜੇਕਰ ਮਨੁੱਖੀ ਅ, ਚੀਜ਼ਾਂ ਜੋ ਕਿ ਕੁਦਰਤ ਦੇ ਵਿੱਚ ਨਹੀਂ ਘੁਲਦੀਆਂ ਮਿਲਦੀਆਂ, ਪਲਾਸਟਿਕ ਹੈ ਜੋ ਕਦੇ ਗਲਦਾ ਹੀ ਨਹੀਂ, ਇਹੋ ਜਿਹੀਆਂ ਵਸਤੂਆਂ, ਇਹੋ ਜਿਹੀਆਂ ਅ, ਚੀਜ਼ਾਂ ਨੇ ਜੋ ਉਹਨਾਂ ਦੀ ਵਰਤੋਂ ਹੈ ਇਹੋ ਜਿਹੀ ਜਗ੍ਹਾ ਤੇ ਘੱਟ ਕਰੋ। ਜੇਕਰ ਵਰਤੋਂ ਕਰਦੇ ਵੀ ਹੋ ਤਾਂ ਉਹ ਵੇਸਟ ਹੈ ਜੋ ਉੱਥੇ ਨਾ ਸਿੱਟਿਆ ਜਾਵੇ। ਸੋ ਅਪੀਲ ਹੈ ਜੋ ਕੀਤੀ ਗਈ ਹੈ ਡੀਸੀ ਦੇ ਵੱਲੋਂ ਅ, ਕਿ ਲੋਕ ਇਸ ਜਗ੍ਹਾ ਦੇ ਰੱਖ ਰਖਾਵ ਦੇ ਵਿੱਚ, ਸਫਾਈ ਦੇ ਵਿੱਚ ਯੋਗਦਾਨ ਦੇਣ, ਇਸ ਜਗ੍ਹਾ ਨੂੰ ਦੂਸ਼ਿਤ ਨਾ ਕੀਤਾ ਜਾਵੇ ਔਰ ਅ, ਜੋ ਜਗ੍ਹਾ ਹੈ ਉਸ ਦੀ ਸੁੰਦਰਤਾ ਨੂੰ ਬਣਾਏ ਰੱਖਣ ਦੇ ਵਿੱਚ ਯੋਗਦਾਨ ਪਾਇਆ ਜਾਵੇ। ਇਸ ਦੇ ਨਾਲ ਨਾਲ ਅ, ਜੋ ਜਾਣਕਾਰੀ ਸਾਂਝੀ ਕੀਤੀ ਹੈ ਡੀਸੀ ਨੇ ਕੁੱਲੂ ਦੇ, ਉਹਨਾਂ ਵੱਲੋਂ ਕਹਿਣਾ ਹੈ ਕਿ ਪੁਖਤਾ ਇੰਤਜ਼ਾਮ ਨੇ ਕਰ ਲਿੱਤੇ ਗਏ ਨੇ, ਪੁਲਿਸ ਦੀ ਡਿਊਟੀਆਂ ਵਾ ਲਗਾਈਆਂ ਗਈਆਂ ਨੇ। ਇਸ ਦੇ ਨਾਲ ਨਾਲ ਅ, ਜੋ ਜ਼ਰੂਰਤ ਦੀ ਜਗ੍ਹਾ ਵਾ, ਜਿਸ ਤਰ੍ਹਾਂ ਕਿ ਅ, ਸ਼ੌਚ ਜਾਂ ਫਿਰ ਬਾਕੀ ਜ਼ਰੂਰਤ ਦੀ ਜੋ ਵੀ ਮੌਸਮ ਦੇ ਹਿਸਾਬ ਨਾਲ ਅ, ਜੋ ਜੋ ਜਗ੍ਹਾਵਾਂ ਰੁਕਣ ਦੇ ਲਈ ਜਗ੍ਹਾ ਜਾਂ ਫਿਰ ਅ, ਜੋ ਪ੍ਰਾਥਮਿਕ ਸਹਾਇਤਾ ਕਹਿ ਸਕਦੇ ਹਾਂ, ਮੁੱਢਲੀ ਸਹਾਇਤਾ, ਅ, ਜੋ ਇਹੋ ਜਿਹੇ ਸਾਰੇ ਹੀ ਜ਼ਰੂਰੀ ਚੀਜ਼ਾਂ ਨੇ, ਉਸ ਦੀ ਜੋ ਅ, ਪ- ਜੋ ਡੀਸੀ ਦੇ ਵੱਲੋਂ ਤੇ ਤਿਆਰੀਆਂ ਨੇ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਅ, ਸੋ ਰੋਹਤਾਂਗ ਪਾਸ ਹੈ ਲੋਕਾਂ ਦੇ ਲਈ ਖੁੱਲ ਚੁੱਕਿਆ ਹੈ। ਬੀਤੇ ਦਿਨ ਜੋ ਕਿ ਸ਼ੁੱਕਰਵਾਰ ਤੋਂ ਇਸ ਦੀ ਜੋ ਸ਼ੁਰੂਆਤ ਹੋ ਚੁੱਕੀ ਹੈ। ਸੈਲਾਨੀ ਹੈ ਉਹ ਪ੍ਰੋਗਰਾਮ ਬਣਾ ਸਕਦੇ ਨੇ। ਗਰਮੀਆਂ ਤੋਂ ਰਾਹਤ ਪਾਉਣ ਦੇ ਲਈ ਅਕਸਰ ਲੋਕ ਹੈ ਜੋ ਜੋ ਘੁੰਮਣ ਦੇ ਲਈ, ਸੈਰ ਸਪਾਟੇ ਦੇ ਲਈ ਪਹਾੜੀ ਇਲਾਕਿਆਂ ਦੇ ਵਿੱਚ ਜਾਣਾ ਪਸੰਦ ਕਰਦੇ ਨੇ। ਗਰਮੀ ਹੈ ਜੋ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਬੇਹੱਦ ਜ਼ਿਆਦਾ ਪੈ ਰਹੀ ਹੈ। ਗਰਮੀ ਤੋਂ ਰਾਹਤ ਪਾਉਣ ਦੇ ਲਈ ਲੋਕ ਹੈ ਜੋ ਜੋ ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣ ਜਾਣਾ ਚਾਹੁੰਦੇ ਨੇ। ਘੁੰਮਣ ਦੇ ਸ਼ੌਕੀਨ ਵੀ ਹੁੰਦੇ ਨੇ ਲੋਕ। ਔਰ ਰੋਹਤਾਂਗ ਪਾਸ ਜੋ ਕਿ ਖੁੱਲ ਚੁੱਕਿਆ ਹੋਇਆ, ਤੁਸੀਂ ਪਲੈਨਿੰਗ ਕਰ ਸਕਦੇ ਹੋ ਰੋਹਤਾਂਗ ਪਾਸ ਦੀ ਯਾਤਰਾ ਦੇ ਲਈ। ਸੋ ਇਸ ਦੇ ਨਾਲ ਨਾਲ ਡੀਸੀ ਦੇ ਵੱਲੋਂ ਜੋ ਅਪੀਲ ਹੈ ਕੀਤੀ ਗਈ ਹੈ ਕਿ ਇਸ ਜਗ੍ਹਾ ਨੂੰ ਜੋ ਪ੍ਰਦੂਸ਼ਣ ਨਾ ਫੈਲਾਇਆ ਜਾਵੇ, ਇਸ ਜਗ੍ਹਾ ਤੇ ਗੰਦਗੀ ਨਾ ਫੈਲਾਈ ਜਾਵੇ। ਇਸ ਦੇ ਨਾਲ ਨਾਲ ਜੋ ਰੱਖ ਰਖਾਵ ਦੇ ਲਈ ਸਹਾਇਤਾ ਵੀ ਹੈ ਲੋਕ ਦੇਣ। ਸੋ ਜਾਣਕਾਰੀ ਹੈ ਡੀਸੀ ਨੇ ਸਾਂਝੀ ਕੀਤੀ ਹੈ। ਸੋ ਰੋਹਤਾਂਗ ਪਾਸ ਖੁੱਲ ਚੁੱਕਿਆ ਹੈ, ਤੁਸੀਂ ਵੀ ਜੇਕਰ ਜਾਣਾ ਚਾਹੁੰਦੇ ਹੋ, ਯਾਤਰਾ ਜੇ ਕਰਨਾ ਚਾਹੁੰਦੇ ਹੋ, ਘੁੰਮਣਾ ਫਿਰਨਾ ਚਾਹੁੰਦੇ ਹੋ ਤਾਂ ਬਿਲਕੁਲ ਤੁਸੀਂ ਜਾ ਸਕਦੇ ਹੋ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।